ਸੋਸ਼ਲ ਮੀਡੀਆ ਤੇ ਫੇਮਸ ਕਿੰਮੀ ਤੇ ਪਵਨ ਦਾ ਮੁੱਦਾ ਹੁਣ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਹ ਸੋਸ਼ਲ ਮੀਡੀਆ ਨੇ ਬਹੁਤ ਸਾਰੇ ਲੋਕਾਂ ਦਾ ਨਾਮ ਬਣਾਇਆ ਤੇ ਬਹੁਤ ਸਾਰੇ ਲੋਕਾਂ ਦਾ ਫਿਰ ਨਾਮ ਖਤਮ ਕਰਕੇ ਵੀ ਰੱਖ ਦਿੱਤਾ ਹੈ। ਪਵਨ ਤੇ ਕਿੰਮੀ, ਜਿਨ੍ਹਾਂ ਦੀ ਜ਼ਿੰਦਗੀ ਬਹੁਤ ਜ਼ਿਆਦਾ ਵਧੀਆ ਚੱਲਦੀ ਪਈ ਸੀ, ਦੋਵੇਂ ਵਿਆਹੇ ਹੋਏ ਸੀ, ਕਦੀ ਕੈਨੇਡਾ ਰਹਿੰਦੇ ਸੀ, ਕਦੀ ਪੰਜਾਬ ਰਹਿੰਦੇ ਸੀ, ਪਰ ਇਹਨਾਂ ਦੀ ਜ਼ਿੰਦਗੀ 'ਚ ਹੁਣ ਅਚਾਨਕ ਕੁਝ ਇਹੋ ਜਿਹਾ ਹੋਇਆ ਵੀ ਕਹਿੰਦੇ ਨੇ ਇਹ ਦੋਨੋਂ ਅਲੱਗ ਹੋ ਗਏ। ਹੁਣ ਅਲੱਗ ਹੋਏ ਜਾਂ ਨਹੀਂ ਹੋਏ, ਇਹਦੇ ਬਾਰੇ ਬਾਅਦ 'ਚ ਗੱਲ ਕਰਦੇ ਹਾਂ। ਪਹਿਲਾਂ ਤੁਹਾਨੂੰ ਦੱਸ ਦਈਏ ਵੀ ਮੁੱਦਾ ਕੀ ਆ। ਫਰੈਸੀ ਕੈਨੇਡੀਅਨ ਜਿਹੜਾ ਵੀਰ ਆ ਨਾ, ਉਹਨੇ ਇੱਕ ਵੀਡੀਓ ਪਾਈ ਆ ਜਿਹਦੇ ਵਿੱਚ ਉਸਨੇ ਵੱਡੇ ਵੱਡੇ ਖੁਲਾਸੇ ਕੀਤੇ ਆ। ਉਹਨੇ ਦੱਸਿਆ ਕਿ ਜਿਹੜੀ ਕਿੰਮੀ ਆ, ਪਵਨ ਦੀ ਘਰਵਾਲੀ, ਉਹ ਹੋਟਲ ਵਿੱਚ ਕਿਸੇ ਹੋਰ ਮੁੰਡੇ ਨਾਲ ਰਹੀ ਤੇ ਉਹਨਾਂ ਵਿੱਚ ਗਲਤ ਵੀ ਹੋਇਆ। ਜੀ ਹਾਂ, ਇਹ ਕਹਿਣਾ ਵਾ saneha ਦਾ, ਜੋ ਕਿੰਮੀ ਦੀ ਸਹੇਲੀ ਬਣੀ ਸੀ। ਤੇ ਕਹਿੰਦੇ ਨੇ saneha ਦਾ ਜਨਮ ਦਿਨ ਸੀ ਤਾਂ ਕਿੰਮੀ ਦਾ ਘਰ ਵਾਲਾ ਕੈਨੇਡਾ ਗਿਆ ਹੋਇਆ ਸੀ, ਤਾਂ saneha ਨੇ ਕਿੰਮੀ ਨੂੰ ਇਨਵਾਈਟ ਕੀਤਾ ਹੋਟਲ ਵਿੱਚ ਵੀ ਅੱਜ ਆਪਾਂ ਪਾਰਟੀ ਰੱਖੀ ਆ, ਤੂੰ ਆ ਜਾ। ਜਿਸ ਤੋਂ ਬਾਅਦ ਕਹਿੰਦੇ ਨੇ ਦਾਰੂ ਪੀਤੀ ਗਈ, ਕਿੰਮੀ ਨੂੰ ਵੀ ਦਾਰੂ ਪਿਆਈ ਤੇ ਬਾਅਦ ਵਿੱਚ ਉਹ ਕਿਸੇ ਮੁੰਡੇ ਨਾਲ ਰੂਮ 'ਚ ਚਲੀ ਗਈ ਤੇ ਸਵੇਰੇ ਉਸ ਦੀ ਇੱਕ ਜੋ ਫੋਟੋ ਵਾਇਰਲ ਕਰ ਰਹੇ ਆ, ਜਿਸ ਵਿੱਚ ਉਹ ਥੱਲੇ ਬੈੱਡ ਤੋਂ ਥੱਲੇ ਲੰਮੀ ਪਈ ਹੋਈ ਆ। ਸੋ ਇਹ ਮੁੱਦਾ ਹੁਣ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਿਹਾ ਹੈ ਕਿ ਕਿੰਮੀ ਨੇ ਆਪਣੇ ਘਰ ਵਾਲੇ ਨਾਲ ਧੋਖਾ ਕੀਤਾ। ਪਰ ਕਿੰਮੀ ਦੀ ਜੋ ਰਿਕਾਰਡਿੰਗ ਵਾਇਰਲ ਹੋ ਰਹੀ ਹੈ, ਉਸ ਵਿੱਚ ਉਹ ਬਾਬਾ ਦੀਪ ਸਿੰਘ ਹੁਣਾਂ ਨੂੰ ਹਾਜ਼ਰ ਨਾਜ਼ਰ ਕਹਿ ਕੇ ਸਹੁੰਆਂ ਖਾ ਰਹੀ ਹੈ ਕਿ ਮੇਰੀ ਕੋਈ ਗਲਤੀ ਨਹੀਂ ਹੈ, ਮੇਰੇ ਨਾਲ ਗਲਤ ਕਰਵਾਇਆ ਗਿਆ।
ਇੱਕ ਗੱਲ ਮੈਂ ਕਸਮ ਖਾ ਕੇ ਬਾਬਾ ਦੀਪ ਸਿੰਘ ਜੀ ਦੀ ਸਹੁੰ ਖਾ ਕੇ ਕਹਿੰਦੀ ਹਾਂ, ਮੇਰੇ ਮਨ ਦੇ ਵਿੱਚ ਬਿਲਕੁਲ ਵੀ ਖੋਟ ਨਹੀਂ ਸੀ। ਮੈਨੂੰ ਨਹੀਂ ਪਤਾ ਮੈਂ ਉਹਦੇ ਬਰਥਡੇ ਦੇ ਉੱਤੇ, ਮੈਂ ਝੂਠ ਨਹੀਂ ਬੋਲਦੀ, ਮੈਂ ਵਾਈਨ ਪੀਤੀ ਸੀ saneha ਦੇ ਬਰਥਡੇ ਤੇ। ਮੈਂ ਸੱਚੀ ਕਸਮੀ ਵਾਲੀ ਕਹਿੰਦੀ, ਮੈਨੂੰ ਆਪਣੇ ਮਾਂ ਪਿਓ ਦੀ ਸਹੁੰ ਲੱਗੇ, ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੀ ਆ, ਮੈਨੂੰ ਉਹਨਾਂ ਦੀ ਸਹੁੰ ਲੱਗੇ, ਮੈਨੂੰ ਬਾਬਾ ਦੀਪ ਸਿੰਘ ਜੀ ਦੀ ਸਹੁੰ ਲੱਗੇ। ਮੈਨੂੰ ਉਸ ਤੋਂ ਬਾਅਦ ਚ ਵੀਰੇ ਮੇਰੇ ਨਾਲ ਮੇਰੀ ਦੀਦੀ ਵੀ ਗਈ ਹੋ ਸੀ।
ਸੋ ਹੁਣ ਇਹ ਕਿਹਾ ਜਾ ਰਿਹਾ ਕਿ ਦੋਨਾਂ ਦਾ ਰਿਲੇਸ਼ਨ ਟੁੱਟ ਗਿਆ ਹੈ, ਹਸਬੰਡ ਵਾਈਫ ਦਾ, ਕਿੰਮੀ ਤੇ ਪਵਨ ਦਾ। ਜੀ ਹਾਂ, ਹੁਣ ਇਸ ਤਰ੍ਹਾਂ ਦਾ ਹੀ ਕੁਝ ਦੇਖਣ ਨੂੰ ਮਿਲ ਰਿਹਾ ਹੈ ਕਿ ਸੋਸ਼ਲ ਮੀਡੀਆ ਤੇ Pawan Kimmi ਇੰਸਟਾ ਆਈਡੀ ਤੋਂ ਇੱਕ ਸਟੋਰੀ ਪੈਂਦੀ ਹੈ, ਵੀ ਆਰ ਸੈਪਰੇਟਡ। ਜੀ ਹਾਂ, ਕਿ ਆਪਾਂ ਵੱਖ ਹੋ ਗਏ ਹਾਂ, ਹੁਣ ਸਾਨੂੰ ਹੋਰ ਦੁਖੀ ਨਾ ਕਰਿਓ, ਜੋ ਕਰੂੰਗਾ ਰੱਬ ਕਰੂੰਗਾ, ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ ਕਿਸੇ ਨੂੰ ਵੀ, ਅਸੀਂ ਟੁੱਟ ਚੁੱਕੇ ਹਾਂ ਦੋਨੋਂ ਵਿਦ ਫੈਮਿਲੀਜ਼। ਇਸ ਸਟੋਰੀ ਤੋਂ ਇਹ ਪਤਾ ਲੱਗਦਾ ਵਾ ਕਿ ਇਹ ਦੋਨਾਂ ਦੀ ਫੈਮਿਲੀ ਤੇ ਇਹ ਦੋਨੋਂ ਅਲੱਗ ਹੋ ਚੁੱਕੇ ਆ। ਸੋ ਹੁਣ ਗਲਤੀ ਕਿਸ ਦੀ ਏ, ਇਹ ਤਾਂ ਰੱਬ ਜਾਣਦਾ ਏ ਜਾਂ ਆਉਣ ਵਾਲੇ ਟਾਈਮ 'ਚ ਸਾਈਡ ਚੰਗੀ ਤਰ੍ਹਾਂ ਕਲੀਅਰ ਹੋ ਜਾਵੇ, ਪਰ ਜੋ ਵੀ ਆ ਰੱਬ ਸਹੀ ਕਰੇ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ। ਰੱਬ ਰਾਖਾ।